america ਨੇ ਇੱਕ ਦਰਜਨ ਤੋਂ ਵੱਧ ਕੰਪਨੀਆਂ ਤੇ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ। ਵੀਰਵਾਰ ਨੂੰ ਅਮਰੀਕੀ ਖਜ਼ਾਨਾ ਵਿਭਾਗ ਨੇ ਇੱਕ ਬਿਆਨ ਜਾਰੀ ਕਰਕੇ ਜਾਣਕਾਰੀ ਦਿੱਤੀ। ਵਿਭਾਗ ਨੇ ਕਿਹਾ ਕਿ america ਨੇ ਈਰਾਨੀ ਫੌਜ ਦੀ ਤਰਫੋਂ ਗੈਰ ਕਾਨੂੰਨੀ ਵਪਾਰ ਅਤੇ ਮਾਨਵ ਰਹਿਤ ਹਵਾਈ ਵਾਹਨ ਟ੍ਰਾਂਸਫਰ ਦੀ ਸਹੂਲਤ ਦੇਣ ਲਈ ਤਿੰਨ ਭਾਰਤੀ ਕੰਪਨੀਆਂ ਸਮੇਤ ਦਰਜਨ ਤੋਂ ਵੱਧ ਕੰਪਨੀਆਂ ਤੇ ਪਾਬੰਦੀਆਂ ਲਗਾਈਆਂ ਨੇ। america ਦੇ ਖਜ਼ਾਨਾ ਵਿਭਾਗ ਨੇ ਕਿਹਾ ਕਿ ਇਨ੍ਹਾਂ ਕੰਪਨੀਆਂ ਨੇ ਯੂਕਰੇਨ ਯੁੱਧ ਵਿੱਚ ਰੂਸ ਦੀ ਮਦਦ ਲਈ ਈਰਾਨ ਦੇ ਮਾਨਵ ਰਹਿਤ ਹਵਾਈ ਵਾਹਨਾਂ ਦੀ ਗੁਪਤ ਵਿਕਰੀ ਨੂੰ ਆਸਾਨ ਬਣਾਉਣ ਅਤੇ ਵਿੱਤ ਪੋਸ਼ਣ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਅਮਰੀਕੀ ਖਜ਼ਾਨਾ ਵਿਭਾਗ ਅਨੁਸਾਰ ਸਹਾਰਾ ਥੰਡਰ ਇਹਨਾਂ ਕੋਸ਼ਿਸ਼ਾਂ ਦੇ ਸਮਰਥਨ ਵਿੱਚ ਈਰਾਨ ਦੀਆਂ ਵਪਾਰਕ ਗਤੀਵਿਧੀਆਂ ਦੀ ਨਿਗਰਾਨੀ ਕਰਨ ਵਾਲੀ ਪ੍ਰਮੁੱਖ ਕੰਪਨੀ ਹੈ। ਸਹਾਰਾ ਥੰਡਰ ਨੂੰ ਸਮਰਥਨ ਦੇਣ ਵਾਲੀਆਂ ਤਿੰਨ ਭਾਰਤੀ ਕੰਪਨੀਆਂ ਜੇਨ shipping, port India private limited ਅਤੇ CR ship management private limited ਨੇ। ਵਿਭਾਗ ਨੇ ਕਿਹਾ ਕਿ ਸਹਾਰਾ ਥੰਡਰ ਈਰਾਨ ਦੇ ਰੱਖਿਆ ਅਤੇ ਆਰਮਡ ਫੋਰਸਿਸ ਲੌਜਿਸਟਿਕਸ ਮੰਤਰਾਲੇ ਦੀ ਤਰਫੋਂ ਪੀਪਲਜ਼ ਰਿਪਬਲਿਕ ਆਫ ਚਾਈਨਾ, ਰੂਸ ਅਤੇ ਕਈ ਅਧਿਕਾਰ ਖੇਤਰਾਂ ਵਿੱਚ ਈਰਾਨੀ ਸਮਾਨ ਦੀ ਵਿਕਰੀ ਅਤੇ ਸ਼ਿਪਮੈਂਟ ਵਿੱਚ ਸ਼ਾਮਿਲ ਇੱਕ ਵਿਸ਼ਾਲ ਸ਼ਿਪਿੰਗ ਨੈਟਵਰਕ ਤੇ ਨਿਰਭਰ ਕਰਦਾ ਹੈ। ਬਿਆਨ ਵਿੱਚ ਕਿਹਾ ਗਿਆ ਕਿ ਸਹਾਰਾ ਥੰਡਰ ਈਰਾਨ ਦੇ ਹਜ਼ਾਰਾਂ UAV ਦੀ ਡਿਜ਼ਾਈਨ, ਵਿਕਾਸ, ਨਿਰਮਾਣ ਅਤੇ ਵਿਕਰੀ ਵਿੱਚ ਵੀ ਮੁੱਖ ਭੂਮਿਕਾ ਨਿਭਾਉਂਦੀ ਹੈ। ਇਹਨਾਂ ਵਿੱਚੋਂ ਕਈ ਰੂਸ ਨੂੰ ਯੂਕਰੇਨ ਵਿਰੁੱਧ ਜੰਗ ਵਿੱਚ ਵਰਤਣ ਲਈ ਦਿੱਤੇ ਗਏ ਸੀ। ਸਹਾਰਾ ਥੰਡਰ ਨੇ 2022 ਤੋਂ ਵਸਤੂਆਂ ਦੀਆਂ ਕਈ ਸ਼ਿਪਮੈਂਟਾਂ ਨੂੰ ਸੰਗਠਿਤ ਕਰਨ ਲਈ ਚੈਮ ਦੀ ਵਰਤੋਂ ਕੀਤੀ ਹੈ। ਈਰਾਨ ਆਧਾਰਿਤ ਆਰਸੰਗ ਸੇਫ ਟ੍ਰੇਡਿੰਗ ਕੰਪਨੀ ਨੇ ਸਹਾਰਾ ਥੰਡਰ ਨਾਲ ਸੰਬੰਧਿਤ ਕਈ ਸ਼ਿਪਮੈਂਟਾਂ ਦੇ ਸਮਰਥਨ ਵਿੱਚ ਜਹਾਜ਼ ਪ੍ਰਬੰਧਨ ਸੇਵਾਵਾਂ ਪ੍ਰਦਾਨ ਕੀਤੀਆਂ ਨੇ, ਜਿਸ ਵਿੱਚ ਚੈਮ ਵੀ ਸ਼ਾਮਿਲ ਹੈ। ਅੱਤਵਾਦ ਅਤੇ ਵਿੱਤੀ ਖੂਫੀਆ ਵਿਭਾਗ ਦੇ ਅੰਡਰ ਸੈਕਟਰੀ ਬ੍ਰਾਇਨ ਨੇਲਸਨ ਨੇ ਕਿਹਾ ਕਿ ਸੰਯੁਕਤ ਰਾਜ ਸਾਡੇ ਬ੍ਰਿਟਿਸ਼ ਅਤੇ ਕੈਨੇਡੀਅਨ ਭਾਈਵਾਲਾਂ ਨਾਲ ਨਜ਼ਦੀਕੀ ਤਾਲਮੇਲ ਵਿੱਚ ਈਰਾਨ ਦੀਆਂ ਸਥਿਰ ਗਤੀਵਿਧੀਆਂ ਨੂੰ ਵਿੱਤ ਪ੍ਰਦਾਨ ਕਰਨ ਵਾਲੇ ਲੋਕਾਂ ਦਾ ਮੁਕਾਬਲਾ ਕਰਨ ਲਈ ਉਪਲਬਧ ਸਾਰੇ ਸਾਧਨਾਂ ਦੀ ਵਰਤੋਂ ਕਰਨਾ ਜਾਰੀ ਰੱਖੇਗਾ। ਈਰਾਨ ਦਾ ਰੱਖਿਆ ਮੰਤਰਾਲਾ ਯੂਕਰੇਨ ਵਿੱਚ ਰੂਸ ਦੀ ਲੜਾਈ, ਇਜ਼ਰਾਈਲ ਤੇ ਹਮਲਿਆਂ ਅਤੇ ਅੱਤਵਾਦੀਆਂ ਨੂੰ UAV ਅਤੇ ਫੌਜੀ ਹਾਰਡਵੇਅਰ ਦੇ ਪ੍ਰਸਾਰ ਦਾ ਸਮਰਥਨ ਕਰਕੇ ਖੇਤਰ ਅਤੇ ਦੁਨੀਆ ਨੂੰ ਅਸਥਿਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਈਰਾਨ ਆਧਾਰਿਤ ਏਸ਼ੀਆ ਮਰੀਨ ਕਾਊਂਟ ਏਜੰਸੀ ਨੇ ਵੀ ਸਹਾਰਾ ਥੰਡਰ ਦੇ ਕਈ ਜਹਾਜ਼ਾਂ ਦਾ ਸਮਰਥਨ ਕਰਨ ਲਈ ਈਰਾਨ ਦੇ ਬੰਦਰਗਾਹ ਏਜੰਟ ਵਜੋਂ ਕੰਮ ਕੀਤਾ ਹੈ।